ਇਸ ਪੂਰੇ ਵਾਕਿਏ ਉੱਤੇ ਅਸੀਂ ਸਿਆਸੀ ਰੰਗ ਤਾਂ ਦੇਖ ਹੀ ਲਿੱਤਾ ਹੈ ਅਤੇ ਵਿਰੋਧੀ ਧਿਰ ਦੇ ਨਾਲ ਨਾਲ badal ਪਰਿਵਾਰ ਦੇ ਵੀ ਬਿਆਨ ਸੁਣ ਲਏ ਨੇ। ਹੁਣ ਪਰਿਵਾਰ ਦਾ ਪੱਖ ਜਾਣਨਾ ਵੀ ਜ਼ਰੂਰੀ ਹੈ। ਪੀੜਿਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਉਹਨਾਂ ਦੇ ਅਨੁਸਾਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਜਦ ਕਿ ਪਾਰਟੀਆਂ ਵੱਡੇ ਵੱਡੇ ਇਨਸਾਫ ਦੇ ਦਾਅਵੇ ਕਰ ਰਹੀਆਂ ਨੇ।
ਇਹ ਪਰਿਵਾਰ ਕੋਈ ਬਹੁਤ ਅਮੀਰ ਨਹੀਂ ਹੈ, ਬਲਕਿ ਇਹਨਾਂ ਹੀ ਮਾਂ ਬੇਟੀ ਦੀ ਮਿਹਨਤ ਨਾਲ ਇਸ ਘਰ ਦਾ ਪੇਟ ਪਲਦਾ ਸੀ। ਦੋਵੇਂ ਮਾਂ ਬੇਟੀ ਘਰਾਂ 'ਚ ਪੋਚਾ ਤੇ ਝਾੜੂ ਲਗਾ ਕੇ ਆਪਣੇ ਤੇ ਆਪਣੇ ਪਰਿਵਾਰ ਦਾ ਪੇਟ ਪਾਲਦੀਆਂ ਸਨ। ਇਹ ਪਰਿਵਾਰ ਬਸ ਹੁਣ ਇਹੀ ਉਡੀਕ ਵਿੱਚ ਬੈਠਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਕਦੋਂ ਤੱਕ ਮਿਲੇਗੀ ਤੇ ਹਸਪਤਾਲ ਵਿੱਚ ਪਈ ਇਹਨਾਂ ਦੀ ਨੂੰਹ ਘਰੇ ਵਾਪਸ ਕਦੋਂ ਆਵੇਗੀ। ਪਰਿਵਾਰ ਵੱਲੋਂ ਧਰਨਾ ਦੇਣ ਦਾ ਇੱਕੋ ਇੱਕ ਮੁੱਖ ਮਕਸਦ ਹੈ, ਇਹਨਾਂ ਹਵਾਲੇ ਕਾਤਿਲਾਂ ਨੂੰ ਸਿਰਫ ਪੰਦਰਾਂ ਮਿੰਟ ਲਈ ਹੀ ਕਰ ਦਿੱਤਾ ਜਾਵੇ, ਉਸ ਤੋਂ ਬਾਅਦ ਇਹ ਮਾਮਲਾ ਰਫਾ ਦਫਾ ਕਰ ਦੇਣਗੇ।
इनके साथ बहुत गलत हुआ जी।
अभी तक सेटिस्फाई हैं जो काम
ਕੋਈ ਨਹੀਂ, ਕੁਛ ਨਹੀਂ ਸੁਣਾਈ ਹੋਈ ਜੀ ਸਾਡੀ, ਕੋਈ ਨਹੀਂ, ਕੋਈ ਨਹੀਂ ਕੁਛ ਕਰ ਰਿਹਾ ਸਾਡੇ ਲਈ।
आप किस तरह का इंसाफ चाहते हो? क्या
ਅਸੀਂ ਆਪਣੀ ਬੇਟੀ चाहते हैं।
ਇਸ ਮੌਕੇ ਇਹਨਾਂ ਦਾ ਕਹਿਣਾ ਸੀ ਕਿ ਇਹਨਾਂ ਨੂੰ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਮੁਆਵਜ਼ਾ ਤੇ ਸਰਕਾਰੀ ਨੌਕਰੀ ਦੀ ਭੀਖ ਨਹੀਂ ਚਾਹੀਦੀ, ਕਿਉਂਕਿ ਇਹ ਪਹਿਲਾਂ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਪੇਟ ਪਾਲਦੇ ਸਨ ਤੇ ਹੁਣ ਵੀ ਪਾਲ ਲੈਣਗੇ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਜਿਨ੍ਹਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਰਹੀ ਹੈ, ਉਹ ਬੀਤੇ ਦਿਨ ਇਹਨਾਂ ਨੂੰ ਕੇਸ ਰਫਾ ਦਫਾ ਕਰਨ ਦੀਆਂ ਧਮਕੀਆਂ ਦੇ ਕੇ ਗਏ ਸਨ ਤੇ ਇਹਨਾਂ ਨੂੰ ਕੋਈ ਵਿਸ਼ਵਾਸ ਨਹੀਂ ਕਿ ਪੁਲਿਸ ਤੇ ਸਰਕਾਰ ਕੀ ਕਰ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ badal ਸਰਕਾਰ ਸੋਚਦੀ ਹੈ ਕਿ ਪੈਸਾ ਤੇ ਨੌਕਰੀ ਦਾ ਝਾਂਸਾ ਦੇ ਕੇ ਉਹ ਮੁਜਰਮਾਂ ਨੂੰ ਬਚਾ ਲੈਣਗੇ, ਅਜਿਹਾ ਕਦੇ ਵੀ ਨਹੀਂ ਹੋਵੇਗਾ। ਉਂਝ ਵੀ badal ਪਰਿਵਾਰ ਇਹਨਾਂ ਨੂੰ ਭਵਿੱਖ 'ਚ ਰੋਟੀ ਖਵਾਉਣ ਨਹੀਂ ਆਣਗੇ।
सर, हम तो यही चाहते हैं कि जो हमारे साथ हुआ वो किसी और के साथ ना हो। सबसे पहले तो मैं यही चाहूंगा कि ये जो badal की बसें हैं ना, इनका लाइसेंस कैंसिल होना चाहिए। हमारी एक ही बेटी थी जिनके सपने थे, हर रोज स्कूल से जब आती थी मुझे कहती थी, ताऊ मुझे एक दिन डॉक्टर बनना है। हमारे सपने मिट्टी में मिल गए। हम दोनों बच्चियों को पढ़ा रहे थे, उनका क्या गया, सब कुछ हमारा लुट गया सर, हम लुट गए। आज हम देखना चाहते हैं कि आज हमारी मदद कौन करता है।
ਅੱਖਾਂ 'ਚ ਹੰਝੂ ਅਤੇ ਦਿਲ 'ਚ ਗੁੱਸਾ ਲਿਆ ਇਹ ਪਰਿਵਾਰ ਹੁਣ ਬਸ ਉਸ ਵੇਲੇ ਨੂੰ ਕੋਸ ਰਿਹਾ ਹੈ।
ਮੈਂ ਅੱਗੇ ਮੰਗ ਕਰਦਾ ਵਾਂ, ਮੇਰੇ ਇਨਸਾਫ ਹੋਣਾ ਚਾਹੀਦਾ ਵਾ। ਮੈਂ ਆਪਦੀ ਬੇਟੀ ਦਾ ਪੋਸਟਮਾਰਟਮ ਤੇ ਸੰਸਕਾਰ ਉਦੋਂ ਕਰਾਉਣਾ ਜਦੋਂ ਮੇਰੀ ਸੰਗਤ, ਜਿਨ੍ਹਾਂ ਦੇ ਮੈਂ ਮੈਂ ਰਾਤ ਦਾ ਵਿੱਚ ਬੈਠਾ ਵਾਂ, ਜਿੰਨ ਤੱਕ ਉਹ ਫੈਸਲਾ ਨਹੀਂ ਕਰਦੇ ਕੋਈ, ਉਹ ਚਿਰ ਮੈਂ ਕੁਛ ਨਹੀਂ ਕਰਨਾਗਾ। ਮੈਂ ਆਪਦੀ ਸੰਗਤ ਦੇ ਨਾਲ ਆ ਜੀ। ਇਹ ਤੋਂ ਗਾਂਹ ਮੇਰੇ ਕੋਲੋਂ ਪਲੀਜ਼ ਕੋਈ ਸਵਾਲ ਨਾ ਪੁੱਛੋ, ਮੇਰਾ ਦਿਮਾਗ ਘੱਟ ਹੋਇਆ ਪਿਆ ਜੀ।
ਤੁਹਾਨੂੰ ਤੁਹਾਡੇ ਕੋਲੋਂ ਕੋਈ ਕੁਝ ਜਾਣਕਾਰ ਸੂਤਰਾਂ ਤੋਂ ਪਤਾ ਲੱਗਿਆ ਵੀ ਕੋਈ ਸਾਈਨ ਵਗੈਰਾ ਵੀ ਕਰਵਾਏ ਗਏ ਨੇ।
ਉਹ ਜੀ ਜਿਹਨੇ ਸਾਈਨ ਕਰਵਾਏ ਆ, ਉਹਨੇ ਮੇਰੇ ਕੋਲੋਂ ਸਾਈਨ ਕਰਵਾ ਲਏ, ਠੀਕ ਆ, ਗਲਤੀ ਨਾਲ ਮੈਂ ਵੀ ਸਾਈਨ ਕਰਤੇ ਤੇ ਉਹਨੇ ਵੀ ਕਰਵਾ ਲਏ। ਸਵਾ ਉਹਨੇ ਮੈਨੂੰ ਸਪੈਸ਼ਲ ਸੁਨੇਹਾ ਭੇਜਿਆ, ਪੁੱਤ ਮੈਂ ਬਾਹਰ ਆ, ਜਿਵੇਂ ਤੇਰੀ ਸੰਗਤ ਕਰ ਰਹੀ ਆ ਜਾਂ ਤੂੰ ਕਰ ਰਿਹਾ ਪੁੱਤ ਉਵੇਂ ਕਰੋ। ਨਾ ਹੀ ਉਹਦੇ ਨਾਲ ਕੋਈ ਮੈਨੂੰ ਗਿਲਾ ਵਾ, ਨਾ ਹੀ ਮੈਨੂੰ ਕਿਸੇ ਨਾਲ। ਮੇਰੀ ਸੰਗਤ ਜੋ ਮੇਰਾ ਫੈਸਲਾ ਕਰੂਗੀ ਮੈਨੂੰ ਉਹ ਮਨਜ਼ੂਰ ਆ।
ਇਸ ਮਾਮਲੇ ਵਿੱਚ ਉਦੋਂ ਇੱਕ ਅਜਿਹਾ ਮੋੜ ਆਇਆ ਜਦੋਂ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ, ਇਨਸਾਫ ਆਦਿ ਵਰਗੇ ਖੋਖਲੇ ਦਾਅਵੇ ਸਿਰਫ ਇੱਕ ਖੋਖਲੇ ਹੀ ਰਹਿ ਗਏ। ਤੀਹ ਲੱਖ ਰੁਪਏ ਵਿੱਚ ਮ੍ਰਿਤਕ ਪਰਿਵਾਰ ਦਾ ਮੂੰਹ ਬੰਦ ਕਰ ਦਿੱਤਾ ਗਿਆ। ਮ੍ਰਿਤਕ ਲੜਕੀ ਦੇ ਪਿਤਾ ਨੇ ਆਪਣੇ ਬੇਟੀ ਦੇ ਕਾਤਲਾਂ ਨਾਲ ਸਮਝੌਤਾ ਕਰ ਲਿਆ।
ਛੱਡਿਆ ਜਾਵੇ, ਮੇਰੀ ਬੇਟੀ ਨੂੰ ਮੇਰੇ ਹਵਾਲੇ ਕੀਤਾ ਜਾਵੇ। ਮੇਰਾ ਇੱਕ ਪੁੱਤ ਆ, ਮੈਂ ਆਪਦੇ ਪੁੱਤ ਦੇ ਸਰ ਤੇ ਹੱਥ ਰੱਖ ਕੇ ਕਹਿੰਦਾ, ਮੈਨੂੰ ਮੇਰੇ ਕਿਸੇ ਯਾਰ ਦੋਸਤ ਨੇ, ਕਿਸੇ ਮੇਰੇ ਪਰਿਵਾਰ ਨੇ ਜਾਂ ਮੇਰੇ ਕਿਸੇ ਕਿਸੇ ਨੇ ਵੀ ਅਫਸਰ ਨੇ ਮੈਨੂੰ ਧਮਕੀ ਨਹੀਂ ਦਿੱਤੀ। ਮੇਰੀ ਤੁਹਾਡੇ ਸਾਰੀ ਪਬਲਿਕ ਦੇ ਸਾਹਮਣੇ ਬੇਨਤੀ ਆ, ਉਹ ਮੈਨੂੰ ਮਾਫ ਕਰ ਦਿਓ ਲੋਕੋ, ਮੇਰੀ ਬੇਟੀ ਦਾ ਸੰਸਕਾਰ ਕਰਾਓ। ਜੋ ਕੁਛ ਮੈਨੂੰ ਮੇਰੀ ਸਰਕਾਰ ਦਿੰਦੀ ਆ ਮੈਨੂੰ ਲੈ ਲੈਣ ਦਿਓ, ਜਿਹਦੀ ਲੜਾਈ ਜਿਹਦੇ ਨਾਲ ਆ ਉਹ ਕਰੋ, ਉਹ ਮੈਨੂੰ ਮੇਰੀ ਬੇਟੀ ਦਾ ਸੰਸਕਾਰ ਕਰ ਲੈਣ ਦਿਓ।
ਬੇਸ਼ੱਕ ਮ੍ਰਿਤਕਾ ਦਾ ਸੰਸਕਾਰ ਹੋ ਚੁੱਕਿਆ ਹੈ, ਬੇਸ਼ੱਕ ਪਰਿਵਾਰ ਨੇ ਸਮਝੌਤਾ ਕਰ ਲਿਆ ਤੇ ਬੇਸ਼ੱਕ ਮਾਮਲਾ ਥੋੜਾ ਠੰਡਾ ਪੈ ਗਿਆ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਬਾਦਲ ਸਰਕਾਰ ਦੀਆਂ ਮੁਸ਼ਕਿਲਾਂ ਘੱਟ ਹੋ ਗਈਆਂ ਨੇ, ਬਲਕਿ ਹੋਰ ਵੀ ਵੱਧ ਗਈਆਂ ਨੇ। ਜੀ ਹਾਂ, ਮਾਮਲਾ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਕੋਲ ਹੈ ਤੇ ਹੁਣ ਉਹ ਦਲੀਲਾਂ ਤੇ ਗਵਾਹਾਂ ਦੇ ਆਧਾਰ ਤੇ ਛਾਨਬੀਨ ਤੋਂ ਬਾਅਦ ਫੈਸਲਾ ਸੁਣਾਏਗੀ। ਬੇਸ਼ੱਕ moga ਵਿਖੇ ਬੱਸ 'ਚੋਂ ਸੁੱਟੀਆਂ ਮਾਂ ਬੇਟੀਆਂ ਦੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਨਾਲ ਸਮਝੌਤਾ ਕਰ ਲਿਆ, ਪਰ ਮ੍ਰਿਤਕਾ ਦਾ ਬਾਕੀ ਪਰਿਵਾਰ ਅਤੇ ਵੱਖੋ-ਵੱਖ ਜਥੇਬੰਦੀਆਂ ਇਸ ਸਮਝੌਤੇ ਨਾਲ ਸਹਿਮਤ ਨਹੀਂ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਮਾਨ ਸਨਮਾਨ ਦੇ ਅੱਗੇ ਪੈਸਾ ਕੁਝ ਵੀ ਨਹੀਂ ਹੈ ਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਇਸ ਸਿਆਸਤ ਅਤੇ ਗੁੰਡੇ ਰਾਜ ਦੇ ਖੇਲ ਵਿੱਚ ਬਲੀ ਚੜ੍ਹੀ ਨੰਨ੍ਹੀ ਮਾਸੂਮ ਦਾ ਸੰਸਕਾਰ ਵੀ ਹੋ ਗਿਆ ਅਤੇ ਸਮਝੌਤਾ ਵੀ। ਪਰ ਇਹ ਸਮਝੌਤਾ ਉਸ ਸਮੇਂ ਸ਼ੱਕ ਦੇ ਘੇਰੇ ਵਿੱਚ ਆਇਆ ਜਦੋਂ ਪੀੜਿਤ ਪਰਿਵਾਰ ਦੇ ਨਜ਼ਦੀਕੀ ਰਿਸ਼ਤੇਦਾਰਾਂ ਵੱਲੋਂ ਵਿਰੋਧ ਕੀਤਾ ਗਿਆ।
के अंदर डी I G P साहब अंदर समझौता करवा के आए परिवार से, जो कि एक धक्का कर रहे हैं परिवार के ऊपर, प्रेशर बना रही है पार्टी। वो हमें हमें इंसाफ चाहिए। हम यूथ इसलिए सड़कों में उतरे हैं। इसलिए हम बादल सरकार को ये काली झंडियां दिखा रहे हैं। पंजाब पुलिस मुर्दाबाद, मुर्दाबाद।
ਇਸ ਸਮਝੌਤੇ ਤੇ ਪੁਲਿਸ ਦਾ ਕਹਿਣਾ ਸੀ ਕਿ ਇਹ ਸਮਝੌਤਾ ਪਰਿਵਾਰ ਦੀ ਸਹਿਮਤੀ ਨਾਲ ਹੋਇਆ ਹੈ ਅਤੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਜਦੋਂ ਅਸਿੱਧੇ ਤੌਰ ਤੇ ਬਾਦਲ ਪਰਿਵਾਰ ਨੂੰ ਕਲੀਨ ਚਿੱਟ ਦੇ ਦਿੱਤੀ। ਪਰ ਇਸ ਮਾਮਲੇ ਵਿੱਚ ਹੁਣ ਪੁਲਿਸ ਦੇ ਹੱਥ ਕੁਝ ਵੀ ਨਹੀਂ ਹੈ। ਹਾਈ ਕੋਰਟ ਵਿੱਚ ਇਹ ਮਾਮਲਾ ਪਹੁੰਚ ਚੁੱਕਿਆ ਹੈ। ਸ਼ਾਇਦ ਹੁਣ ਪੀੜਿਤ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਇੱਥੇ ਹੀ ਦੱਸ ਦਈਏ ਕਿ ਚਸ਼ਮਦੀਦ ਲੜਕੇ ਤੋਂ ਬਿਨਾਂ ਦੋਸ਼ੀਆਂ ਦੀ ਸ਼ਨਾਖਤ ਕਰਾਏ ਸ਼ਨਾਖਤ ਕਾਗਜ਼ਾਂ ਤੇ ਦਸਤਖਤ ਕਰਵਾਏ ਗਏ ਨੇ ਤੇ ਪੁਲਿਸ ਸ਼ਨਾਖਤ ਕਰਨ ਦਾ ਦਾਅਵਾ ਕਰਦੀ ਨਹੀਂ ਥੱਕਦੀ।
जो आज उनका छोटा लड़का शिनाख्त के लिए गया था, उसने उनकी शिनाख्त कर ली चारों की?
बिल्कुल शनाख्त कर दी उन्होंने, शनाख्त करके कह दिया कि हाँ, परिवार फुली सेटिस्फाइड है।
परिवार सेटिस्फाई है जी?
ਉਹੀ ਦੱਸਦਾ ਵੀ ਜਿਹੜਾ ਕੁਛ ਇੱਥੋਂ ਲੈ ਗਏ, ਉਹਦਾ ਆਪਣਾ ਪੋਸਟਮਾਰਟਮ ਕਰਾ ਲੈਂਦਾ, ਰਾਤ ਅੱਠ ਵਜੇ ਉਹਨੂੰ ਦਾਗ ਲੱਗ ਗਏ।
जी, आपको लगता है कि इंसाफ मिला है बेटी को?
ਮੈਂ ਦੱਸੂਗੀ ਪੁੱਤ ਜਿੱਦਣ ਇਨਸਾਫ ਹੋਇਆ। ਹਾਂ, ਦੱਸੂਗੀ, ਮੈਂ ਦੱਸੂਗੀ ਤੁਹਾਨੂੰ।
ਕਜੇ ਕੋਈ ਨਹੀਂ ਸਾਫ।
ਹਾਂ। ਦਿਲ ਦੇ ਵਿੱਚ ਭਾਂਬੜ ਜਦੋਂ ਮੇਰੀ ਬੱਚੀ ਤੇ ਮੱਚੇ ਆ ਨਾ, ਉਦੋਂ ਉੱਚੇ ਉੱਚੇ ਭਾਂਬੜ ਵੱਜਦੇ। ਹਾਂ
ਗਲਤ ਕੀਤਾ ਨਾ ਦਾਦੀ ਵੈਸੇ ਜਿਹੜਾ ਹੋਇਆ ਗਲਤ ਹੋਇਆ ਜਿਹੜਾ ਉਹਨਾਂ ਨੇ ਧੱਕਾ ਕੀਤਾ।
ਹਾਂ ਹਾਂ, ਗਲਤ ਹੋਇਆ, ਗਲਤ ਗਲਤ ਹੋਇਆ ਇਹ।
ਗਲਤ ਤੂੰ ਦੱਸ ਦੇ ਫੇ, ਗਲਤੀ ਹੋਇਆ।
गलत किस तरह से हुआ?
ਗਲਤ ਸਾਡੀ ਜੋ ਇੱਕ ਉਹ ਦੁਨੀਆ ਤੋਂ ਉੱਡ ਗਈ ਤੇ ਫਿਰ ਕੀ ਗੱਲ ਵੀ ਉਹ ਕਾਹਤੋਂ ਰਹਿ ਗਏ? ਕਿਉਂ ਨਹੀਂ ਸਾਡਾ ਇਨਸਾਫ ਹੋਇਆ ਜੀ?
ਅਗਲੇ ਕਮਰੇ 'ਚ ਬੰਦ ਕਰ ਦਿੱਤਾ, ਕੁੰਡੀ ਲਾ ਦਿੱਤੀ, ਇਹਨਾਂ ਨੂੰ ਦੋਵਾਂ ਨੂੰ ਅੰਦਰ ਰਹਿਣ ਦਿੱਤਾ। ਇਹਨਾਂ ਨੇ ਧੱਕੇ ਨਾਲ ਇਹਨਾਂ ਕੋਲ ਕੰਮ ਕਰਵਾਇਆ ਕਰ।
ਤੁਹਾਨੂੰ ਬਾਅਦ 'ਚ ਦੱਸਿਆ ਇਹਨਾਂ ਨੇ ਵੀ ਉਹਨਾਂ ਦੀ ਵਾਈਫ ਨਾਲ ਗੱਲ ਹੋਈ ਆ, ਕੀ ਕਹਿੰਦੇ ਉਹ?
ਹਾਂ, ਉਹ ਹਾਂ ਹਾਂ ਉਹ ਆਂਦੀ ਧੱਕੇ ਨਾਲ- ਉਹਨੂੰ ਤਾਂ ਬੇਹੋਸ਼ ਕੀਤਾ ਸੀ, ਵੈਫ ਦੇ ਤੇ ਸਾਈਨ ਹੀ ਨਹੀਂ ਹੋਏ।
ਸਾਨੂੰ ਬੇਹੋਸ਼ ਕਰਤਾ ਸੀ।
ਹਾਂ,
राजीनामा हुआ बिना अंगूठे के, वो क्या बात हुई?
वो ਮੁੰਡੇ ने किया है, अंगूठा लगाया, साइन किया है, जो वोटी है, वो लड़की का बाप, उसी ने किया है, अंगूठा साइन लगाया पर वोटी का नहीं लगा।
मुंडा कौन, लड़की गोटी का बाप? हाँ।
ਕੀ ਸਾਡੀਆਂ ਧੀਆਂ ਭੈਣਾਂ ਪੰਜਾਬ ਵਿੱਚ ਸੁਰੱਖਿਅਤ ਨੇ? ਕੀ ਪੰਜਾਬ ਵਿੱਚ ਗੁੰਡਾਗਰਦੀ ਇੱਦਾਂ ਹੀ ਜਾਰੀ ਰਹੇਗੀ? ਕੀ ਇਨਸਾਫ ਨਾਮ ਦੀ ਕੋਈ ਵੀ ਚੀਜ਼ ਨਹੀਂ? ਇਹ ਸਾਰੇ ਸਵਾਲਾਂ ਦਾ ਹੱਲ ਸਾਨੂੰ ਆਪ ਹੀ ਕਰਨਾ ਪਵੇਗਾ ਤਾਂ ਜੋ ਅਸੀਂ ਇੱਕ ਚੰਗਾ ਸਮਾਜ ਸਿਰਜ ਸਕੀਏ। ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਲੱਗਿਆ? ਤੁਸੀਂ ਮੈਨੂੰ ਆਪਣੀ ਰਾਏ ਮੇਰੇ email address J S A S H K at the rate Gmail dot com 'ਤੇ ਦੇ ਸਕਦੇ ਹੋ। ਮੈਨੂੰ jaspreet singh ashk ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।